ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਝੋਨੇ ਦਾ ਫੁਟਾਰਾ ਜ਼ਿਆਦਾ ਕਰਾਉਣਾ ਹੋਵੇ ਤਾਂ ਆਪਾਂ ਕਿਹੜੀ ਕਿਹੜੀ ਚੀਜ਼ ਨਾਲ ਜਿਹੜਾ ਫੁਟਾਰਾ ਜ਼ਿਆਦਾ ਹੁੰਦਾ ਹੈ, ਝੋਨੇ ਨੂੰ ਲੰਮੇ ਸਮੇਂ ਤੱਕ ਆਪਾਂ ਕੱਚਾ ਕਿਵੇਂ ਰੱਖ ਸਕਦੇ ਹਾਂ, ਕਿਉਂਕਿ ਜਿੰਨਾ ਲੰਮਾ ਸਮੇਂ ਤੱਕ ਆਪਾਂ ਝੋਨੇ ਨੂੰ ਕੱਚਾ ਰੱਖਾਂਗੇ, ਉਨਾ ਜਿਹੜਾ ਆਪਣਾ ਝੋਨਾ ਫੁਟਾਰਾ ਜ਼ਿਆਦਾ ਕਰਦਾ ਹੈ ਅਤੇ ਅੱਗੇ ਜਾ ਕੇ ਜਿਹੜੀਆਂ ਸ਼ਾਖਾਵਾਂ ਜਾਂ ਮੁੰਜਰਾਂ ਦੀ ਗਿਣਤੀ ਵੱਧ ਜਾਂਦੀ ਆ, ਜਿਹਦੇ ਕਰ ਆਪਣੇ ਝਾੜ ਚੰਗਾ ਦੇਖਣ ਨੂੰ ਮਿਲਦਾ। ਉਸੇ 'ਤੇ ਅੱਜ ਆਪਾਂ ਗੱਲਬਾਤ ਕਰਨੀ ਆ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਇਹਨਾਂ ਦਿਨਾਂ ਵਿੱਚ ਕਿਸਾਨ ਵੀਰ ਜਦੋਂ ਵੀ ਆਪਣਾ ਝੋਨਾ ਲਗਭਗ ਪੰਦਰਾਂ, ਵੀਹ ਜਾਂ ਪੱਚੀ ਦਿਨ ਦਾ ਹੋ ਜਾਂਦਾ, ਤਾਂ ਕਿਸਾਨ ਵੀਰ ਆਪਣੇ ਝੋਨੇ ਨੂੰ ਦੇਖਦੇ ਕਿ ਜੇਕਰ ਉਹਨੂੰ ਲੱਗਦਾ ਵੀ ਝੋਨੇ ਦਾ ਫੁਟਾਰਾ ਘੱਟ, ਤੇ ਮੈਸੇਜ ਵੀ ਕਰਦੇ ਆ, ਇੱਥੇ ਕੋਈ ਸਪਰੇਆਂ ਜਾਂ ਖਾਦਾਂ ਪਾਉਣ ਬਾਰੇ ਵੀ ਕੋਸ਼ਿਸ਼ ਕਰਦੇ ਆ, ਤੇ ਤਾਂ ਕਿ ਜਿਹੜਾ ਝੋਨੇ ਦਾ ਆਪਾਂ ਫੁਟਾਰਾ ਵੱਧ ਤੋਂ ਵੱਧ ਕਰਾਇਆ ਜਾ ਸਕੇ। ਤਾਂ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਜਿਹੜਾ ਆਪਾਂ ਗੱਲ ਕਰੀਏ ਫੁਟਾਰੇ ਵਾਸਤੇ, ਜਿਹੜੀ ਮੇਨ ਚੀਜ਼ ਹੁੰਦੀ ਆ ਉਹ ਹੁੰਦੀ ਆ ਆਪਣੀ ਪਨੀਰੀ, ਕਿਉਂਕਿ ਪਨੀਰੀ ਸਮੇਂ ਆਪਾਂ ਗਲਤੀ ਕਰ ਜਾਂਦੇ ਅਤੇ ਬਾਅਦ 'ਚ ਆਪਾਂ ਕਹਿੰਦੇ ਵੀ ਝੋਨੇ ਨੇ ਫੁਟਾਰਾ ਨਹੀਂ ਕੀਤਾ। ਤਾਂ ਪਨੀਰੀ ਸਮੇਂ ਆਪਾਂ ਗਲਤੀ ਕਿਹੜੀ ਕਰਦੇ ਹਾਂ? ਕਿਉਂਕਿ ਵੈਸੇ ਤਾਂ ਅੱਜ ਕੱਲ੍ਹ ਜਿਹੜੀ ਖੇਤੀ ਆ ਸੰਦਾਂ ਦੇ ਨਾਲ ਹੋ ਜਾਂਦੀ, ਬਹੁਤਾ ਕੋਈ ਆਪਾਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਤਾਂ ਥੋੜ੍ਹੀ ਬਹੁਤੀ ਚਲੋ ਮਿਹਨਤ ਜ਼ਰੂਰ ਪਨੀਰੀ 'ਚ ਲੱਗਦੀ ਆ, ਪਰ ਆਪਾਂ ਕਈ ਵਾਰ ਵੇਸਲੇ ਹੋ ਜਾਂਦੇ ਜਾਂ ਥੋੜ੍ਹੀ ਬਹੁਤੀ ਮਿਹਨਤ ਤੋਂ ਡਰ ਜਾਂਦੇ ਅਤੇ ਆਪਾਂ ਜਿਹੜੀ ਜਗ੍ਹਾ ਪਨੀਰੀ ਦੀ ਬਣਾਉਂਦੇ ਆ, ਉਹ ਆਪਾਂ ਜਗ੍ਹਾ ਘੱਟ ਬਣਾਉਂਦੇ ਅਤੇ ਪਨੀਰੀ ਦਾ ਜਿਹੜਾ ਆਪਾਂ ਬੀਜ ਉਹ ਜ਼ਿਆਦਾ ਮਾਤਰਾ 'ਚ ਪਾ ਦਿੰਦੇ ਹਾਂ, ਕਿਉਂਕਿ ਤਿੰਨ ਤਿੰਨ ਕਿਲੋ, ਸਾਢੇ ਤਿੰਨ ਕਿਲੋ, ਚਾਰ ਚਾਰ ਕਿਲੋ ਤੱਕ ਕਿਸਾਨ ਵੀਰ ਜਿਹੜੇ ਬਨੀ ਬੀਜ ਪਾ ਦੇਣ ਤਾਂ ਕਿ ਥੋੜ੍ਹੀ ਜਗ੍ਹਾ ਤੋਂ ਜ਼ਿਆਦਾ ਜਿਹੜੀ ਆਪਣੀ ਝੋਨੇ ਦੀ ਲਵਾਈ ਹੋ ਸਕੇ। ਤਾਂ ਇੱਥੇ ਆਪਾਂ ਇਹ ਗਲਤੀ ਨਾ ਕਰਿਆ ਕਰੋ, ਕਿਉਂਕਿ ਜੇਕਰ ਆਪਣੀ ਪਨੀਰੀ ਥੋੜ੍ਹੀ ਜਿਹੀ ਸਹੀ ਸਾਈਜ਼ ਲੱਗਦੀ ਆ ਅਤੇ ਉਹਦੇ ਫੁਟਾਰੇ ਦਾ ਅਤੇ ਦੂਜੀ ਪਤਲੀ ਪਨੀਰੀ ਦੇ ਫੁਟਾਰੇ ਦਾ ਜਿਹੜਾ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ, ਘੱਟੋ ਘੱਟ ਦਾ ਅੱਠ ਤੋਂ ਦਸ ਸ਼ਾਖਾਵਾਂ ਦਾ ਫਰਕ ਜ਼ਰੂਰ ਪੈ ਜਾਂਦਾ। ਇਹ ਚੀਜ਼ ਆਪਾਂ ਦੇਖਣ ਦੇ ਵਿੱਚ ਨੋਟ ਵੀ ਕੀਤੀ ਆ। ਅਤੇ ਸਹੀ ਬੀਜ ਦੀ ਜੇਕਰ ਗੱਲ ਕਰੀਏ, ਕਿਉਂਕਿ ਜੇਕਰ ਤੁਸੀਂ ਦਸ ਮਰਲੇ ਜਗ੍ਹਾ ਬਣਾਉਂਦੇ ਪਨੀਰੀ ਵਾਸਤੇ ਤਾਂ ਦੋ ਤੋਂ ਤਿੰਨ ਮਰਲੇ ਵੱਧ ਬਣਾਓ, ਯਾਨੀ ਕਿ ਬਾਰਾਂ ਤੋਂ ਤੇਰਾਂ ਮਰਲੇ ਬਣਾਓ। ਜੇਕਰ ਤੁਸੀਂ ਬਣਾਉਂਦੇ ਜੇ ਕਨਾਲ ਪਨੀਰੀ ਦੀ ਜਗ੍ਹਾ, ਤਾਂ ਉੱਥੇ ਚਾਰ ਤੋਂ ਪੰਜ ਮਰਲੇ ਵੱਧ ਬਣਾਓ। ਜੇਕਰ ਤੁਹਾਨੂੰ ਲੱਗਦਾ ਵੀ ਅਸੀਂ ਕਨਾਲ ਨਾਲ ਸਾਡਾ ਪੂਰਾ ਖੇਤ ਯਾਨੀ ਕਿ ਝੋਨਾ ਪੂਰਾ ਲੱਗ ਜਾਂਦਾ ਜਾਂ ਦੋ ਕਨਾਲਾਂ ਨਾਲ ਲੱਗ ਜਾਂਦਾ, ਤਾਂ ਉਹ 'ਤੇ ਤੁਸੀਂ ਜਿਹੜੇ ਪੰਜ ਤੋਂ ਸੱਤ ਮਰਲੇ ਜਿਹੜੇ ਪਨੀਰੀ ਦੇ ਵੱਧ ਯਾਨੀ ਜਗ੍ਹਾ ਬਣਾਉਣੀ ਆ, ਕਿਉਂਕਿ ਕਈ ਵਾਰ ਆਪਾਂ ਜਗ੍ਹਾ ਦੀ ਵੇਸਟੇਜ ਜਾਂ ਪਨੀਰੀ ਵਾਹੁਣ ਖਣੋ ਜਾਂ ਪੱਟਣ ਖਣੋ ਇਹ ਕਹਿ ਦਿੰਦੇ ਵੀ ਬਾਅਦ 'ਚ ਆਪਾਂ ਨੂੰ ਜਗ੍ਹਾ ਵਾਹੁਣੀ ਪੈਣੀ, ਥੋੜ੍ਹੀ ਜਗ੍ਹਾ ਬਣਾ ਲਓ, ਉੱਥੇ ਆਪਾਂ ਗਲਤੀ ਕਰ ਜਾਂਦੇ। ਅਤੇ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਪਨੀਰੀ ਦੀ ਜਗ੍ਹਾ ਵੱਧ ਬਣਾਓ ਅਤੇ ਬੀਜ ਦੀ ਮਾਤਰਾ ਜਿਹੜੀ ਬਿਲਕੁਲ ਸਹੀ ਪਾਓ। ਇੱਕ ਮਰਲੇ ਜੇਕਰ ਆਪਾਂ ਦੋ ਕਿਲੋ ਬੀਜ ਪਾਉਣੇ ਤਾਂ ਆਪਣੀ ਪਨੀਰੀ ਬਹੁਤ ਵਧੀਆ ਅਤੇ ਸ਼ਾਨਦਾਰ ਹੁੰਦੀ ਆ, ਤਾਂ ਕੋਈ ਬਹੁਤੀ ਮੋਟੀ ਵੀ ਨਹੀਂ ਉਹ ਪਨੀਰੀ ਹੋ ਜਾਂਦੀ। ਫਿਰ ਵੀ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੀ ਪਨੀਰੀ ਤੁਹਾਡੀ ਖੇਤ ਦੇ ਵਿੱਚ ਜਿਹੜੀ ਜ਼ਮੀਨ ਹੈ ਤੁਹਾਡੀ ਬੀਜ ਰੱਖਦੀ ਥੋੜ੍ਹਾ ਬਹੁਤ, ਅਤੇ ਸਵਾ ਦੋ ਕਿਲੋ ਜਾਂ ਵੱਧ ਤੋਂ ਵੱਧ ਢਾਈ ਕਿਲੋ, ਇਸ ਤੋਂ ਜ਼ਿਆਦਾ ਜੇਕਰ ਆਪਾਂ ਬੀਜ ਪਾਵਾਂਗੇ ਫਿਰ ਆਪਣਾ ਜੇ ਅੱਗੇ ਜਾ ਕੇ ਫੁਟਾਰੇ 'ਤੇ ਜਾ ਕੇ ਇਸ ਚੀਜ਼ ਦਾ ਅਸਰ ਪੈਂਦਾ ਹੀ ਪੈਂਦਾ, ਚਾਹੇ ਕੋਈ ਮੰਨੇ ਚਾਹੇ ਕੋਈ ਨਾ ਮੰਨੇ, ਇਸ ਚੀਜ਼ ਦਾ ਫਰਕ ਪੈਣਾ ਹੀ ਪੈਣਾ, ਕਿਉਂਕਿ ਮੋਟੀ ਪਨੀਰੀ ਅਤੇ ਪਤਲੀ ਪਨੀਰੀ 'ਚ ਇਹ ਫਰਕ ਦੇਖਣ ਨੂੰ ਮਿਲ ਜਾਂਦਾ। ਜਿਹੜੀ ਮੋਟੀ ਪਨੀਰੀ ਆ ਉਹ ਪਨੀਰੀ ਦੀ ਜਗ੍ਹਾ ਦੇ ਵਿੱਚੋਂ ਹੀ ਥੋੜ੍ਹਾ ਜਿਹਾ ਫੁਟਾਰਾ ਸ਼ੁਰੂ ਕਰ ਜਾਂਦੀ ਹੈ। ਕਈ ਵਾਰ ਦੋ ਸ਼ਾਖਾ ਬਣਾ ਜਾਂਦੀ, ਕਈ ਵਾਰ ਨਿੱਕਾ ਜਿਹਾ ਫੁਟਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਹੜੀ ਮੋਟੀ ਪਨੀਰੀ ਹੁੰਦੀ, ਉਹ ਪਨੀਰੀ ਦੀ ਜਗ੍ਹਾ 'ਚੋਂ ਜਿਹੜਾ ਫੁਟਾਰਾ ਸ਼ੁਰੂ ਹੋ ਜਾਂਦਾ, ਅਤੇ ਦੂਜੀ ਜਿਹੜੀ ਪਤਲੀ ਪਨੀਰੀ ਹੁੰਦੀ, ਉਹਨੂੰ ਆਪਾਂ ਜਦੋਂ ਖੇਤ 'ਚ ਲਾਉਣੇ, ਪਹਿਲਾਂ ਤਾਂ ਉਹਨੇ ਆਪ ਚੱਲਣਾ, ਬਹੁਤ ਔਖੀ ਚੱਲਦੀ ਪਨੀਰੀ, ਫਿਰ ਉਸ ਤੋਂ ਬਾਅਦ ਜਿਹੜਾ ਉਹਨੇ ਸ਼ਾਖਾ ਥੱਲਿਓਂ ਕੱਢਣੀ ਆ, ਉਹਨੂੰ ਜਿਹੜਾ ਹਫ਼ਤਾ ਦਸ ਬਾਰਾਂ ਦਿਨ ਲੱਗ ਜਾਂਦੇ ਇਹ ਕੰਮ ਜਿਹੜਾ ਪ੍ਰੋਸੀਜਰ ਚੱਲਦੇ ਆ। ਅਤੇ ਜਿਹੜੀ ਆਪਾਂ ਮੋਟੀ ਪਨੀਰੀ ਲਾਉਣੀ, ਉਹਦੀ ਪਹਿਲਾਂ ਹੀ ਸ਼ਾਖਾ ਜਿਹੜੀ ਫੁਟਾਰਾ ਸ਼ੁਰੂ ਹੋਇਆ ਹੁੰਦਾ, ਉਹ ਜਦੋਂ ਆਪਾਂ ਖੇਤ 'ਚ ਲਾਉਣੀ ਤਾਂ ਨਾਲ ਦੀ ਨਾਲ ਜਿਹੜੇ ਆਪਣੀ ਦੂਜੀ ਸ਼ਾਖਾ ਤਿਆਰ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜੀ ਮੋਟੀ ਪਨੀਰੀ ਦੇ ਪਤਲੀ ਪਨੀਰੀ ਦੀਆਂ ਜਿਹੜੀਆਂ ਸ਼ਾਖਾਵਾਂ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਜਿੱਥੇ ਤੁਹਾਡੀ ਜਿਹੜੀ ਪਤਲੀ ਪਨੀਰੀ ਪੰਦਰਾਂ ਸ਼ਾਖਾਵਾਂ ਬਣਾਈਆਂ ਅਤੇ ਦੂਜੀ ਤੁਹਾਡੀ ਜਿਹੜੀ ਪਨੀਰੀ ਆ ਜਿਹੜੀ ਮੋਟੀ ਲਾਈ ਸੀ, ਉਹ ਪੱਚੀ ਤੋਂ ਤੀਹ ਸ਼ਾਖਾਵਾਂ ਬਣਾ ਚੁੱਕੀ ਹੁੰਦੀ ਆ। ਇਹ ਫਰਕ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਅਤੇ ਇਹ ਜਿਹੜਾ ਆਪਾਂ ਬੇ ਬੇਸਿਕ ਕੰਮ ਕਰਨ ਦਾ ਸ਼ੁਰੂਆਤ ਦੇ ਵਿੱਚ, ਇਹਨਾਂ ਦਿਨਾਂ 'ਚ ਆਪਾਂ ਨੂੰ ਮੁੜ ਕੇ ਜਿਹੜੀ ਦਿੱਕਤ ਨਾ ਆਵੇ। ਅਤੇ ਹੁਣ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਖੇਤ 'ਚ ਤੁਹਾਡਾ ਝੋਨੇ ਨੇ ਫੁਟਾਰਾ ਘੱਟ ਕੀਤਾ ਹੈ, ਅਤੇ ਫੁਟਾਰਾ ਬਣਾਉਣ ਵਾਸਤੇ ਜਾਂ ਝੋਨੇ ਨੂੰ ਲੰਮੇ ਸਮੇਂ ਤੱਕ ਕੱਚਾ ਆਪਾਂ ਕਿਵੇਂ ਰੱਖ ਸਕਦੇ ਹਾਂ, ਕਿਉਂਕਿ ਜਿੰਨਾ ਲੰਮੇ ਸਮੇਂ ਤੱਕ ਆਪਣਾ ਝੋਨਾ ਕੱਚਾ ਰਹੂਗਾ, ਲੋੜ ਤੋਂ ਵੱਧ ਵੀ ਝੋਨਾ ਕੱਚਾ ਨਹੀਂ ਰੱਖਣਾ, ਪਰ ਬਿਲਕੁਲ ਸਹੀ ਸਮੇਂ ਤੱਕ ਆਪਾਂ ਨੂੰ ਘੱਟੋ ਘੱਟ ਆਪਣਾ ਜਿਹੜਾ ਝੋਨਾ ਹੈ ਚਾਲੀ ਤੋਂ ਪੰਤਾਲੀ ਪੰਜਾਹ ਦਿਨ ਤੱਕ ਝੋਨਾ ਆਪਣਾ ਕੱਚਾ ਰਹਿਣਾ ਚਾਹੀਦਾ। ਪੰਤਾਲੀ ਕੁ ਦਿਨ ਤੱਕ ਜੇਕਰ ਝੋਨਾ ਕੱਚਾ ਰਹਿੰਦਾ ਤਾਂ ਆਪਣਾ ਝੋਨਾ ਬਹੁਤ ਵਧੀਆ ਫੁਟਾਰਾ ਕਰ ਜਾਂਦਾ। ਕਈ ਵਾਰ ਆਪਣਾ ਝੋਨਾ ਪੈਂਤੀ ਦਿਨ ਤੋਂ ਬਾਅਦ ਜਿਹੜਾ ਸਖਤ ਹੋਣਾ ਸ਼ੁਰੂ ਹੋ ਜਾਂਦਾ, ਫੁਟਾਰਾ ਘਟਾਉਣਾ ਸ਼ੁਰੂ ਕਰ ਦਿੰਦਾ, ਅਤੇ ਉੱਥੇ ਫਿਰ ਆਪਣਾ ਜਿਹੜਾ ਝੋਨੇ ਦਾ ਫੁਟਾਰਾ ਘੱਟ ਹੁੰਦਾ ਅਤੇ ਅੱਗੇ ਜਾ ਕੇ ਝਾੜ 'ਤੇ ਫਰਕ ਪੈਂਦਾ। ਅਤੇ ਲੰਮੇ ਸਮੇਂ ਤੱਕ ਝੋਨੇ ਨੂੰ ਕੱਚਾ ਰੱਖਣ ਵਾਸਤੇ ਕਿਹੜੀਆਂ ਆਪਾਂ ਚੀਜ਼ਾਂ ਵਰਤ ਸਕਦੇ ਹਾਂ? ਤਾਂ ਦੋ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਕਿਸਾਨ ਭਰਾਵੋ, ਇੱਕ ਤਾਂ ਹੁੰਦੀ ਜਿੰਕ ਹੁੰਦੀ, ਚਾਹੇ ਇੱਕੀ ਪਰਸੈਂਟ ਵਾਲੀ ਚਾਹੇ ਤੇਤੀ ਵਾਲੀ, ਪਰ ਕੋਈ ਵੀ ਜਿੰਕ ਪਾ ਲਓ ਤੁਸੀਂ। ਇੱਕ ਤਾਂ ਮੇਨ ਹੁੰਦੀ ਫੁਟਾਰੇ ਵਾਸਤੇ ਜਿੰਕ ਹੁੰਦੀ ਆ, ਜਿਹੜੀ ਸਭ ਤੋਂ ਵੱਧ ਆਪਣਾ ਫੁਟਾਰਾ ਕਰਾ ਸਕਦੀ ਆ। ਦੂਜੇ ਨੰਬਰ 'ਤੇ ਯੂਰੀਆ ਹੁੰਦੀ ਆ। ਇਹ ਦੋਵੇਂ ਚੀਜ਼ਾਂ ਹੀ ਫੁਟਾਰੇ ਵਾਸਤੇ ਬਣੀਆਂ ਅਤੇ ਝੋਨੇ ਨੂੰ ਲੰਮੇ ਸਮੇਂ ਤੱਕ ਕੱਚਾ ਰੱਖਦੀਆਂ, ਅਤੇ ਇਹਨਾਂ ਦੀ ਆਪਾਂ ਬਿਲਕੁਲ ਸਹੀ ਵਰਤੋਂ ਕਰਨੀ। ਯੂਰੀਆ ਚਲੋ ਆਮ ਕਿਸਾਨ ਭਰਾ ਨੂੰ ਪਤਾ ਹੀ ਆ ਕਿ ਕਿੱਦਾਂ ਆਪਾਂ ਵਰਤਣਾ, ਫਿਰ ਵੀ ਜੇਕਰ ਯੂਰੀਆ ਜਿੱਥੇ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰ ਤਿੰਨ ਕਿਸ਼ਤਾਂ ਦੇ ਵਿੱਚ ਯੂਰੀਆ ਪਾਉਂਦੇ ਆ, ਤਾਂ ਜੇਕਰ ਤੁਸੀਂ ਤਿੰਨ ਕਿਸ਼ਤਾਂ ਯੂਰੀਆ ਪਾਉਂਦੇ ਤੁਹਾਡਾ ਝੋਨਾ ਫੁਟਾਰਾ ਘੱਟ ਕਰਦਾ, ਤੁਸੀਂ ਉਹਨੂੰ ਚਾਰ ਕਿਸ਼ਤਾਂ ਜਾਂ ਪੰਜ ਕਿਸ਼ਤਾਂ 'ਚ ਵੰਡ ਦਿਓ। ਯੂਰੀਆ ਦੀ ਜਿਹੜੀ ਨਾਈਟ੍ਰੋਜਨ ਦੀ ਮਾਤਰਾ ਜਲਦੀ ਜਲਦੀ, ਯਾਨੀ ਕਿ ਗੈਪ ਘੱਟ ਹੋ ਜੇ, ਜਿੱਥੇ ਆਪਾਂ ਬਾਰਾਂ ਦਸਾਂ ਤੋਂ ਬਾਰਾਂ ਦਿਨਾਂ ਬਾਅਦ ਪਾਉਣੇ, ਅੱਠਾਂ ਤੋਂ ਸੱਤਾਂ ਦਿਨਾਂ ਵਿੱਚ ਪਾਉਣੇ ਸ਼ੁਰੂ ਕਰ ਦਿਓ, ਯਾਨੀ ਕਿ ਯੂਰੀਆ ਦਾ ਗੈਪ ਘਟਾ ਦਿਓ। ਨਾਈਟ੍ਰੋਜਨ ਜਲਦੀ ਜਲਦੀ ਮਿਲੂਗੀ ਅਤੇ ਆਪਣਾ ਜਿਹੜਾ ਝੋਨਾ ਲੰਮੇ ਸਮੇਂ ਤੱਕ ਕੱਚਾ ਬਣਿਆ ਰਹੂਗਾ, ਉਹਦੇ ਨਾਲ ਆਪਣਾ ਫੁਟਾਰਾ ਜਿਹੜਾ ਵਧੀਆ ਹੁੰਦਾ ਰਹਿੰਦਾ। ਅਤੇ ਜਿੱਥੇ ਆਪਾਂ ਜਿੰਕ ਪਾਉਣੇ ਆ ਇੱਕ ਵਾਰ 'ਚ ਪਾਉਣੇ ਆ, ਕਿਉਂਕਿ ਕਈ ਵਾਰ ਆਪਾਂ ਦਸ ਕਿਲੋ ਇੱਕੇ ਵਾਰ ਪਾ ਦਿੰਦੇ ਹਾਂ, ਉੱਥੇ ਆਪਾਂ ਨੂੰ ਜਿੰਕ ਪਾਉਣੀ ਚਾਹੀਦੀ ਹੈ ਦੋ ਵਾਰਾਂ, ਇੱਕ ਪਹਿਲੀ ਯੂਰੀਆ ਨਾਲ ਪਾ ਦਿਓ, ਇੱਕ ਦੂਜੀ ਜਾਂ ਤੀਜੀ ਯੂਰੀਆ ਨਾਲ ਪਾ ਦਿਓ। ਇਹਦੇ ਨਾਲ ਤੁਹਾਨੂੰ ਜਿਹੜਾ ਜ਼ਮੀਨ ਅਤੇ ਅਸਮਾਨ ਦਾ ਫਰਕ ਦੇਖਣ ਨੂੰ ਮਿਲ ਜੂਗਾ। ਇਹਦੇ ਨਾਲ ਵੀ ਬਹੁਤ ਵਧੀਆ ਜਿਹੜੇ ਚੰਗੇ ਰਿਜ਼ਲਟ ਮਿਲਦੇ ਆ ਅਤੇ ਝੋਨਾ ਆਪਣਾ ਕੱਚਾ ਰਹਿੰਦਾ। ਬਾਕੀ ਹੋਰ ਵਾਧੂ ਜਿਹੜੀਆਂ ਇੱਧਰ ਉੱਧਰ ਦੀਆਂ ਚੀਜ਼ਾਂ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ, ਇਹ ਮੇਨ ਚੀਜ਼ਾਂ ਪਾ ਕੇ ਵੀ ਆਪਾਂ ਜਿਹੜਾ ਝੋਨੇ ਦਾ ਚੰਗਾ ਫੁਟਾਰਾ ਕਰਾ ਸਕਦੇ ਹਾਂ। ਸੋ ਇਸ ਚੀਜ਼ ਨੂੰ ਆਪਾਂ ਕਿਸਾਨ ਭਰਾਵੋ ਗੌਰ ਰੱਖਣੀ ਆ। ਤੁਸੀਂ ਜਿਹੜੀ ਜਿੰਕ ਅਤੇ ਯੂਰੀਆ ਦੀ ਮਾਤਰਾ, ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਫੁਟਾਰਾ ਘੱਟ ਹੁੰਦਾ, ਤੁਸੀਂ ਤਿੰਨ ਗੱਟੇ ਯੂਰੀਆ ਪਾਉਂਦੇ, ਉੱਥੇ ਤੁਸੀਂ ਸਾਢੇ ਤਿੰਨ ਗੱਟੇ ਜਾਂ ਚਾਰ ਗੱਟਿਆਂ ਤੱਕ ਯੂਰੀਆ ਪਾ ਸਕਦੇ ਜੇ ਤੁਹਾਨੂੰ ਜੇਕਰ ਜ਼ਰੂਰਤ ਮਹਿਸੂਸ ਹੁੰਦੀ। ਇਹ ਨਹੀਂ ਕਿ ਆਪਾਂ ਦੂਜਾ ਤਿੰਨ ਪਾਉਂਦੇ ਅਤੇ ਆਪਾਂ ਵੀ ਤਿੰਨ ਪਾਉਣੇ। ਇਸ ਚੀਜ਼ ਦਾ ਧਿਆਨ ਰੱਖ ਕੇ ਆਪਾਂ ਜਿਹੜਾ ਫੁਟਾਰਾ ਚੰਗਾ ਕਰਾ ਸਕਦੇ ਹਾਂ ਅਤੇ ਝੋਨੇ ਤੋਂ ਚੰਗਾ ਝਾੜ ਲੈ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।